ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾਦੀਨ ਆਉਂਦੇ ਇਲਾਕੇ ਦੇ ਵਿੱਚ ਰਾਤ ਦੌਰਾਨ ਹੋਏ ਇੱਕ ਝਗੜੇ ਨੇ ਲੋਕਾਂ ਵਿੱਚ ਦਹਿਸ਼ਤ ਫੈਲਾ ਦਿੱਤੀ ਹੈ। ਪੀੜਤ ਪਰਿਵਾਰ ਦੇ ਦਾਅਵੇ ਅਨੁਸਾਰ ਰਾਤ ਨੂੰ ਕੁੱਲ ਪੰਦਰਾਂ ਕੁ ਵੀਹ ਲੋਕ ਉਸ ਦੇ ਘਰ ਉੱਤੇ ਧਾਵਾ ਬੋਲ ਦਿੱਤਾ ਤੇ ਦਰਵਾਜ਼ੇ ਬਾਰੀਆਂ ਜਿਹੜੀਆਂ ਸਨ ਤੋੜ ਦਿੱਤੀਆਂ ਗਈਆਂ। ਉਸ ਵੇਲੇ ਘਰ ਦੇ ਵਿੱਚ ਔਰਤ ਅਤੇ ਛੋਟੇ ਬੱਚੇ ਸਨ ਜਿਹੜੇ ਕਾਫੀ ਸਹਿਮ ਗਏ। ਪੀੜਤ ਔਰਤ ਨੇ ਦੱਸਿਆ ਕਿ ਉਹ ਤੇ ਉਸ ਦੀ ਮਾਂ ਹੀ ਘਰ ਵਿੱਚ ਇਕੱਲੇ ਸੀ ਤੇ ਮਾਂ ਨੂੰ ਹਸਪਤਾਲੋਂ ਛੁੱਟੀ ਕਰਾ ਕੇ ਲਿਆਇਆ ਗਿਆ ਸੀ। ਇਹ ਦੋਹੇ ਹੀ ਘਰ ਵਿੱਚ ਇਕੱਲੇ ਸਨ। ਬਾਹਰੋਂ ਵੱਡੀ ਗੱਲਬਾਤ ਤੇ ਸ਼ੋਰ ਸ਼ਰਾਬਾ ਹੋਣ ਤੇ ਉਹ ਦਰਵਾਜ਼ਾ ਬੰਦ ਕਰਨ ਲਈ ਨਿਕਲੀ ਤਾਂ ਸਮੂਹ ਨੇ ਇੱਟਾਂ ਦੇ ਦਰਵਾਜ਼ੇ ਤੋੜ ਦਿੱਤੇ ਤੇ ਉਹਨਾਂ ਦਾ ਕਹਿਣਾ ਸੀ ਕਿ ਕੱਪੜੇ ਤੱਕ ਫਾੜ ਦਿੱਤੇ ਗਏ ਤੇ ਘਰ ਦੀਆਂ ਬਾਰੀਆਂ ਨੂੰ ਨੁਕਸਾਨ ਪਹੁੰਚਾਇਆ ਗਿਆ। ਉਹਨਾਂ ਨੇ ਅਰਜ਼ ਕੀਤੀ ਹੈ ਕਿ ਪੁਲਿਸ ਅਤੇ ਕੁਝ ਨੌਜਵਾਨ ਅਤੇ ਸਥਾਨਕ ਆਗੂ ਜਾਂ ਤੱਤ ਜਿਹੜੇ ਮਾਮਲੇ ਵਿੱਚ ਸ਼ਾਮਲ ਹੋ ਸਕਦੇ ਹਨ। ਇੱਕ ਨੌਜਵਾਨ ਕਰਨਵੀਰ ਸਿੰਘ ਨੇ ਕਿਹਾ ਕਿ ਲੜਾਈ ਜਿਹੜੀ ਹੈ ਸਧਾਰਨ ਬਹਿਸ ਤੋਂ ਵਧੀ ਅਤੇ ਲੋਕ ਇਕੱਠੇ ਹੋਏ ਸਨ, ਹਾਲਾਤ ਬੇਕਾਬੂ ਹੋ ਗਏ ਤੇ ਬੇਨਤੀ ਕੀਤੀ ਕਿ ਪ੍ਰਭਾਵਿਤ ਪਰਿਵਾਰਾਂ ਨੂੰ ਨਿਆਂ ਅਤੇ ਨਿਆਂ ਮਿਲਣਾ ਚਾਹੀਦਾ ਹੈ ਤੇ ਜਿਨ੍ਹਾਂ ਵੀ ਹਿੰਸਾ ਕੀਤੀ ਹੈ ਉਹਨਾਂ ਖਿਲਾਫ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ ਹੈ। ਉਧਰ ਹੀ ਦੂਜੇ ਪਾਸੇ ਜਦੋਂ ਮੀਡੀਆ ਥਾਣਾ ਗੇਟ ਦੇ ਪੁਲਿਸ ਅਧਿਕਾਰੀਆਂ ਨਾਲ ਸਵਾਲ ਕੀਤੇ ਗਏ ਤੇ ਉਹਨਾਂ ਨੇ ਬਿਆਨ ਦੇਣ ਤੋਂ ਹੀ ਇਨਕਾਰ ਕਰ ਦਿੱਤਾ। ਕੈਮਰੇ ਸਾਹਮਣੇ ਜਾਣਕਾਰੀ ਦੇਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਪੁਲਿਸ ਕਮਿਸ਼ਨਰ ਦੀ ਮੌਜੂਦਗੀ ਤੋਂ ਬਿਨਾਂ ਉਹ ਕੋਈ ਬਿਆਨ ਨਹੀਂ ਦੇ ਸਕਦੇ ਅਤੇ ਪੁਲਿਸ ਅਧਿਕਾਰੀ ਬਿਨਾਂ ਗੱਲ ਤੋਂ ਹੀ ਪੱਤਰਕਾਰਾਂ ਨਾਲ ਉਲਝਦੇ ਦਿਖਾਈ ਦਿੰਦੇ ਹਨ। ਉਹਨਾਂ ਨੇ ਪੱਤਰਕਾਰਾਂ ਦੇ ਮਾਈਕਾਂ ਨੂੰ ਧੱਕਾ ਮਾਰਦੇ ਹੋਏ ਦਿਖਾਈ ਦਿੰਦੇ ਸਨ। ਉਹਨਾਂ ਨੇ ਕੋਈ ਵੀ ਜਵਾਬ ਜਿਹੜਾ ਹੈ ਨਹੀਂ ਦਿੱਤਾ।
ਮੇਰੇ ਬਾਹਰ ਆਇਓ, ਕੀ ਕਰ?
ਹਾਂਜੀ ਭਾਜੀ, ਮੈਂ ਘਰ ਇਕੱਲੀ ਸੀ ਤੇ ਇੱਕ ਪਤਾ ਨਹੀਂ ਇਹਨਾਂ ਦਾ ਬਾਹਰ ਆਪਸ 'ਚ ਕੀ ਗੱਲ ਹੋਈ ਕੀ ਨਹੀਂ, ਮੈਨੂੰ ਨਹੀਂ ਇਸ ਗੱਲ ਬਾਰੇ ਪਤਾ। ਤੇ ਮੈਂ ਘਰ ਇਕੱਲੀ ਸੀ ਤੇ ਮੇਰੀ ਮੰਮੀ ਨੇ, ਮੇਰੀ ਮੰਮਾ ਹਸਪੀਟਲ ਦਾਖਲ ਸੀ ਤੇ ਉਹਨਾਂ ਨੂੰ ਡਿਸਚਾਰਜ ਕਰਵਾ ਕੇ ਅਸੀਂ ਘਰ ਲੈ ਕੇ ਹਜੇ ਅੰਦਰ ਹੀ ਮੈਂ ਆਈ ਆ। ਘਰ ਮੈਂ ਇਕੱਲੀ ਸੀ ਤੇ ਜਦੋਂ ਗਲੀ ਦੇ ਵਿੱਚ ਰੌਲਾ ਪਿਆ ਬਹੁਤ ਜ਼ਿਆਦਾ ਤੇ ਮੈਂ ਬਾਹਰ ਦਾ ਦਰਵਾਜ਼ਾ ਬੰਦ ਕਰਨ ਗਈ ਆ। ਦਰਵਾਜ਼ਾ ਬੰਦ ਕਰਦਿਆਂ ਕਰਦਿਆਂ ਉਹਨਾਂ ਨੇ ਮੇਰੇ ਇੱਟ ਮਾਰੀ ਭਾਜੀ। ਆਹ ਦੇਖੋ ਮੇਰੇ ਇੱਟ ਤੇ ਮੇਰੇ ਕੱਪੜੇ ਜਿਹੜੇ ਪਾੜੇ ਆ, ਜਿਹੜੇ ਮੈਂ ਤੁਹਾਨੂੰ ਵਿਖਾ ਨਹੀਂ ਸਕਦੀ ਭਾਜੀ, ਮੈਂ ਤੁਹਾਨੂੰ ਵਿਖਾ ਨਹੀਂ ਸਕਦੀ। ਬਸ ਇੰਨਾ ਚਿਰ ਨੂੰ ਇਨ- ਮੈਂ ਦਰਵਾਜ਼ਾ ਬੰਦ ਕਰਕੇ ਤੇ ਪੌੜੀਆਂ ਚੜ੍ਹਦੀ ਜਾਣ ਡਈ ਆ ਤੇ ਭਾਜੀ ਇਹ ਅੰਦਰ ਤੱਕ ਆਏ ਨੇ, ਵਿਹੜੇ ਤੱਕ ਸਾਡੇ ਆਏ ਨੇ, ਇੱਟਾਂ ਰੋੜੇ ਸਾਰੇ ਦਰਵਾਜ਼ੇ ਬਾਰੀਆਂ ਸਾਡੇ ਤੋੜ ਗਏ ਨੇ। ਆ ਕੇ ਤੁਸੀਂ ਮੌਕਾ ਵੇਖ ਸਕਦੇ ਹੋ। ਇਹ ਜੋ ਜਿਹੜੀ ਸ਼ਹਿ ਆ, ਇਹ ਪੰਮੀਆਂ ਪੰਮਾ ਪੁਲਸੀਆ, ਉਹਦਾ ਬੇਟਾ ਕਰਨ, ਇੱਕ ਅਜੇ ਭਈਆ, ਇੱਕ ਅਜੇ ਭਈਆ ਤੇ ਇੱਕ ਸ਼ੋਕਾ ਸ਼ੋਕ ਪ੍ਰਧਾਨ। ਕਾਰਨ ਪਤਾ ਨਹੀਂ ਭਾਜੀ, ਇਹ ਸ਼ਰਾਬਾਂ ਇਹਨਾਂ ਨੇ ਪੀਤੀਆਂ ਸੀ ਬਾਹਰ, ਇਹਨਾਂ ਦੀ ਆਪਸ 'ਚ ਪਤਾ ਨਹੀਂ ਕੀ ਗੱਲ ਹੋਈ ਹੈ। ਹਸਬੰਡ ਮੇਰੇ ਵੀ ਨਹੀਂ ਘਰ ਹੈਗੇ ਤੇ ਮੇਰੇ ਦੋ ਭਰਾ ਸੀ, ਇਹ ਵੀ ਨਹੀਂ ਘਰ ਹੈਗੇ। ਇੱਕ ਮੇਰਾ ਬੇਟਾ ਹੈਗਾ ਵਾ ਵੀਹ ਸਾਲ ਦਾ।
ਦਾਖਲ ਹੋਏ ਕੌਣ?
ਉਦੋਂ ਘਰ ਦੇ ਵਿੱਚ ਭਾਜੀ ਸਿਰਫ ਮੇਰੀ ਮੰਮੀ ਸੀ ਤੇ ਮੈਂ ਸੀ ਤੇ ਮੇਰੇ ਚਾਚੀ ਚਾਚਾ ਸੀ, ਉਹ ਉੱਪਰ ਸੁੱਤੇ ਹੋਏ ਸੀਗੇ। ਉਹਨਾਂ ਦੀ ਬੇਟੀ ਆਈ ਹੋਈ ਏ, ਉਹ ਉਹਨਾਂ ਦਾ ਛੋਟਾ ਜਿਹਾ ਬੱਚਾ, ਉਹ ਵੀ ਡੈਸ ਗਿਆ ਬੜੇ ਸੀ।
ਜਾਣੇ ਸੀਗੇ?
ਅਸੀਂ ਘਰ ਸੀ ਤਿੰਨ ਚਾਰ ਜਾਣੇ ਹਾਂ ਸਿਰਫ ਤਿੰਨ ਲੈ- ਉਹ ਭਾਜੀ ਕੈਮਰੇ ਲੱਗੇ ਹੋਏ ਗਲੀ ਦੇ ਵਿੱਚ, ਤੁਸੀਂ ਵੇਖ ਸਕਦੇ ਹੋ।
ਹਮਲਾ ਕੀਤਾ
ਪੰਦਰਾਂ ਸੋਲਾਂ ਜਾਣੇ ਤੇ ਸਾਡੇ ਬੂਹੇ ਦੇ ਵਿੱਚ ਆਏ ਸੀ। ਜਿਹੜੇ ਚੌਂਕ 'ਚ ਖਲੋਤੇ ਉਹਨਾਂ ਦਾ ਤਾਂ ਕੋਈ ਪਤਾ ਹੀ ਨਹੀਂ ਭਾਜੀ ਕਿੰਨੇ ਹੈਗੇ ਤੇ ਕਿੰਨੇ ਨਹੀਂ। ਮੌਕਾ ਵਾਰਦਾਤ ਆ ਕੇ ਵੇਖ ਸਕਦੇ ਆ।
ਹਥਿਆਰ ਵੀ ਸੀਗੇ ਉਹਨਾਂ
ਭਾਜੀ ਉਹਨਾਂ ਕੋਲ ਕਿਰਪਾਨਾਂ ਸੀ, ਦਾਤਰ ਸੀ, ਹਾਕੀਆਂ ਸੀ, ਜਿਨ੍ਹਾਂ ਦੇ ਨਾਲ ਦਰਵਾਜ਼ੇ ਬਿਲਕੁਲ ਭਾਜੀ ਸਾਰੇ ਤੋੜ ਗਏ ਨੇ, ਯਾਨੀ ਕਿ ਅਸੀਂ ਰਾਤ ਨੂੰ ਸੌ ਨਹੀਂ ਸਕਦੇ ਹੁਣ ਦਰਵਾਜ਼ੇ ਬੰਦ ਕਰਕੇ।
ਤਾਂ ਲੱਗਦਾ ਜੀ ਘਰ ਕੋਈ ਬੰਦਾ ਹੁੰਦਾ ਜਾਂ ਉਹ ਮੁੰਡਾ ਹੁੰਦਾ ਤੇ ਉਹਨੂੰ ਮਾਰਨ ਦੀ
ਮਾਰਨ ਦੀ ਭਾਜੀ ਜਿਹੜੀ ਜਨਾਨੀ ਦੇ ਹੱਥੀਂ ਪੈ ਗਏ ਨੇ ਤੇ ਉਹ ਉਹਨਾਂ ਨੇ ਬੰਦਿਆਂ ਨੂੰ ਵੀ ਤਾਂ ਮਾਰਨਾ ਹੀ ਸੀਗਾ। ਹਜੇ ਤਾਂ ਸ਼ੁਕਰ ਕਰੋ ਕਿ ਪਰਮਾਤਮਾ ਦਾ ਕਿ ਕੋਈ ਘਰ ਜੈਂਟਸ ਨਹੀਂ ਹੈਗਾ, ਅਸੀਂ ਲੇਡੀਜ਼ ਹੀ ਸੀ ਘਰ ਦੇ ਵਿੱਚ।
ਹੁਣ ਪ੍ਰਸ਼ਾਸਨ ਕੋਲ ਪੁੱਜੇ ਹੋ, ਕੀ ਮੰਗ
ਅਸੀਂ ਭਾਜੀ ਅਸੀਂ ਉਹਨਾਂ ਕੋਲ ਇਹੋ ਚਾਹੁੰਦੇ ਹਾਂ ਕਿ ਸਾਨੂੰ ਜਸਟਿਸ ਦੇਣ ਤਾਂ ਜੋ ਇਨਸਾਫ ਮਿਲੇ ਸਾਨੂੰ, ਕਿ ਜਾਂ ਅੱਗੋਂ ਤੋਂ ਫੇਰ ਜ- ਇਹ ਜਿਹੜੀ ਕੰਮ ਨਾ ਹੋਵੇ।
ਭਈਆ ਜਿਹੜਾ ਆਣ ਕੇ ਵਾਧਾ ਕਰਦਾ ਪਿਆ।
ਜਿਹੜਾ ਭਈਆ ਵਾ ਅਜੇ ਭਈਆ, ਪੰਮੇ ਪੁਲਸੀਏ ਦਾ ਮੁੰਡਾ ਕੰਨੂ ਤੇ ਇੱਕ ਸ਼ੋਕਾ ਪ੍ਰਧਾਨ ਸਾਡੇ ਮਹੱਲੇ 'ਚ, ਇਹਨਾਂ ਦੀ ਸ਼ਹਿ ਨਾਲ ਸਾਰੇ ਮੁੰਡੇ ਭਾਜੀ ਸਾਡੇ ਘਰ ਆਏ ਨੇ ਤੇ ਮੁੰਡੇ ਸ਼ਰਾਬਾਂ ਉਹਨਾਂ ਨੇ ਇੰਨਾ ਨਹੀਂ ਪੀਤੀਆਂ ਸੀਗੀਆਂ ਕਿ ਯਾਨੀ ਕਿ ਅਸੀਂ ਤਾਂ ਆਪਣੀ ਇੱਜ਼ਤ ਹੀ ਬਚਾਈ ਭਾਜੀ ਉਹਨਾਂ ਕੋਲ ਬਸ।
ਸ਼ਰਾਬਾਂ ਪੀਤੀਆਂ?
ਕੁਛ ਵੀ ਕਰ ਸਕਦੇ ਇਹ।
ਜਿਨ੍ਹਾਂ ਨੇ ਮੇਰੇ ਕੱਪੜੇ ਪਾੜ ਤੇ ਭਾਜੀ, ਉਹ ਦੱਸੋ ਕੀ ਕਰ ਸਕਦੇ ਸੀ ਜੇ ਮੈਂ ਕੋਠੇ ਨਾ ਭੱਜਦੀ? ਮੇਰੇ ਗਲੀ ਮਹੱਲੇ ਨੇ ਭਾਜੀ ਸਾਡੇ ਘਰ ਕੋਠੇ ਤੇ ਇਹਨਾਂ ਨੇ ਇੰਨੀਆਂ ਇੱਟਾਂ ਚਲਾਈਆਂ, ਸਾਡੇ ਕੋਠੇ ਤੇ ਇੱਟ ਨਹੀਂ ਹੈਗੀ ਭਾਜੀ। ਗਲੀ ਵਾਲਿਆਂ ਨੇ ਵਿਚਾਰਿਆਂ ਨੇ, ਸਾਡੇ ਗੁਆਂਢੀਆਂ ਨੇ, ਉਹਨਾਂ ਨੇ ਇੱਟਾਂ ਚਲਾਈਆਂ ਭਾਜੀ ਤੋਂ ਫੇਰ ਅਸੀਂ ਬਚੇ ਹਾਂ ਤੇ ਫੇਰ ਉਹ ਭੱਜੇ ਨੇ ਸਾਰੇ ਭਾਜੀ। ਗਲੀ 'ਚ ਆ ਕੇ ਮੌਕਾ ਵੇਖ ਸਕਦੇ ਹੋ ਆਪ।
ਮੇਰਾ ਨਾਂ ਕੁਲਵਿੰਦਰ ਸਿੰਘ ਜੀ ਭਾਜੀ।
ਇਹ ਕੀ ਗੱਲਬਾਤ ਹੋਈ ਜਿਹੜੀ ਅੱਜ ਤੁਹਾਡੇ ਘਰ ਝਗੜਾ ਹੋਇਆ ਕੀ?
ਭਾਜੀ ਗੱਲ ਕੋਈ ਨਹੀਂ ਹੋਈ, ਇਦਾਂ ਹੀ ਸੀ। ਮੇਰਾ ਮੁੰਡਾ ਉਹ ਵੀ ਯਾਰ ਦੋਸਤ ਸੀ। ਮੈਂ ਆਪਣੇ ਭਰਾ ਨੂੰ ਫੋਨ ਕੀਤਾ, ਉਹਦਾ ਯਾਰ ਦੋਸਤ ਸੀ। ਉਹਨੂੰ ਮੈਂ ਪੁੱਛਿਆ ਫੋਨ ਤੇ, ਆਪਣੇ ਭਰਾ ਨਾਲ ਗੱਲ ਕਰਦਾ ਪਿਆ ਸੀ, ਉਹ ਮਗਰੋਂ ਮੈਨੂੰ ਗਾਲਾਂ ਕੱਢਦਾ ਪਿਆ ਸੀ ਫੋਨ ਤੇ। ਅੱਜ ਮੈਨੂੰ ਮਿਲ ਗਿਆ, ਇਹ ਗੱਲ ਨੂੰ ਹੋ ਗਏ ਤਿੰਨ ਚਾਰ ਦਿਨ। ਅੱਜ ਮੈਨੂੰ ਮਿਲ ਗਿਆ ਚੌਂਕ 'ਚ, ਮੈਨੂੰ ਪੁੱਛਿਆ ਵੀ ਮੈਂ ਕਿਹਾ ਤੂੰ ਮੈਨੂੰ ਫੋਨ ਤੇ ਗਾਲਾਂ ਕੱਢਦਾ ਪਿਆ ਸੀ, ਕੀ ਗੱਲ ਆ? ਇਹਨੇ ਜਿਹਨੂੰ ਅਸੀਂ ਤੂੰ ਤੂੰ ਮੈਂ ਮੈਂ ਹੋਈ, ਹੱਥੋਂ ਪਾਈ ਸਾਡੀ ਕੋਈ ਨਹੀਂ ਹੋਈ ਉੱਥੇ। ਉਦੋਂ ਉਹਨੇ ਚਿਰ ਨੂੰ ਕੰਨੂ ਮੁੰਡਾ ਆ ਗਿਆ ਵਾ, ਪੰਮੇ ਪੁਲਿਸੀ ਦਾ ਮੁੰਡਾ। ਉਹਨੇ ਆਣ ਕੇ ਸਾਡੇ ਨਾਲ ਹੱਥੋਂ ਪਾਈ ਕੀਤੀ ਏ। ਅਸੀਂ ਉੱਥੋਂ ਚੱਲ ਗਏ ਆ। ਅਸੀਂ ਆਣ ਕੇ ਥਾਣੇ ਰਿਪੋਰਟ ਲਿਖਾਉਂਦੇ ਪਏ ਆ ਵੀ ਸਾਡੇ ਨਾਲ ਦਾ ਤੇ ਉਹਨਾਂ ਨੇ ਹੱਥੋਂ ਪਾਈ ਕੀਤੀ ਏ। ਥਾਣੇ ਦੇ ਰਿਪੋਰਟ ਲਿਖਾਉਂਦੇ ਲਿਖਾਉਂਦੇ ਸਾਨੂੰ ਫੋਨ ਆ ਗਿਆ ਘਰੋਂ ਵੀ ਮੁੰਡੇ ਆਣ ਕੇ ਘਰੋਂ ਪੰਦਰਾਂ ਵੀਹ ਜਾਣੇ ਗਲ ਪੈ ਗਏ ਆ, ਘਰੇ ਇੱਟਾਂ ਉੱਟਾਂ ਮਾਰੀਆਂ ਵਾ, ਬੂਹੇ ਬਾਹੇ ਤੋੜ ਕੇ ਸਭ ਕੁਝ। ਨਾਲ ਮੇਰੀ ਭੈਣ ਆ, ਸਿਸਟਰ ਆ, ਉਹਦੇ ਵੀ ਹੱਥੋਂ ਪਾਈ ਹੋਈ। ਉਹਨਾਂ ਨੇ ਕੱਪੜੇ ਕੁੱਪੜੇ ਪਾਲੇ ਆ, ਵਾਲ ਤੋਂ ਧੂ ਕੇ ਉਹਨਾਂ ਨੂੰ ਗਲੀ ਤੱਕ ਲੈ ਕੇ ਗਏ ਆ। ਇਹ ਸੀ ਇੱਕ ਅਜੇ ਮੁੰਡਾ ਸੀ, ਅਜੇ ਭਈਆ, ਇੱਕ ਕੰਨੂ ਪੰਮੇ ਪੁਲਿਸ ਦਾ ਮੁੰਡਾ, ਇੱਕ ਅਸ਼ੋਕ ਸ਼ਾਹਰੀ ਪ੍ਰਧਾਨ ਜਿਹੜੇ ਬਣੇ।
ਕੰਪਲੇਨ ਲਿਖਾਈ ਹੈ?
ਹਾਂਜੀ, ਅਸੀਂ ਕੰਪਲੇਂਟ ਆ ਸਾਡੇ ਭਾਈ ਕੰਪਲੇਂਟ ਅਸੀਂ ਲਿਖਾਉਂਦੇ ਪਏ ਹਾਂ। ਇੰਨੇ ਚਿਰ ਨੂੰ ਘਰੋਂ ਫੋਨ ਆ ਗਿਆ ਵੀ ਘਰੇ ਆਣ ਕੇ ਸਾਡੇ ਗਲ ਪੈ ਗਏ ਇੱਕ।
ਪਰ ਤੁਹਾਨੂੰ ਲੱਗਦਾ ਨਹੀਂ ਤੁਸੀਂ ਜੇ ਘਰ ਹੁੰਦੇ ਤਾਂ ਤੁਹਾਨੂੰ ਮਾਰਨ ਦੀ ਕੋਸ਼ਿਸ਼ ਨਾ ਆਈ?
ਭਾਜੀ ਸ- ਬਿਲਕੁਲ ਹੁੰਦੀ ਸੀ। ਅਸੀਂ ਇਸੇ ਕਰਕੇ ਤੇ ਪੁਲਿਸ ਕੋਲ ਆਏ ਸੀ ਵੀ ਸਾਨੂੰ ਇਹਨਾਂ ਬੰਦੇ ਇਕੱਠੇ ਹੋਏ ਸੀ। ਜਦੋਂ ਇਹਨਾਂ ਦੇ ਗਏ ਆ, ਉਹ ਪੰਦਰਾਂ ਵੀਹ ਜਣੇ ਪਹਿਲੇ ਤੋਂ ਆਲਰੇਡੀ ਇਕੱਠੇ ਹੋਏ ਸੀ। ਅਸੀਂ ਉਸੇ ਉਹਨਾਂ ਨਾਲ ਗੱਲ ਕਰਨ ਗਏ, ਉਹਨਾਂ ਨੇ ਸਾਡੇ ਨਾਲ ਗੱਲ ਨਹੀਂ ਕੀਤੀ। ਅਸੀਂ ਸਿੱਧਾ ਆਣ ਕੇ ਥਾਣੇ ਕੇ ਰਿਪੋਰਟ ਲਿਖਾਉਣ ਆ ਗਏ ਆ ਆਪਣੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਭਾਜੀ ਇਹੋ ਹੀ ਹੈ ਵੀ ਜਿਹੜਾ ਘਰੇ ਆਣ ਕੇ ਪਏ ਆ, ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਪੂਰੀ, ਜੋ ਕੁਝ ਵੀ ਬਣਦਾ। ਨਾਲੇ ਮੇਰੀ ਸਿਸਟਰ ਦੇ ਹੱਥੋਂ ਪਏ ਆ, ਉਹਨਾਂ ਦੇ ਕੱਪੜੇ ਕੁੱਪੜੇ ਪਾੜੇ ਆ, ਸੱਟ ਲੱਗੀ ਹੈ, ਨਾਲੇ ਉਹਨਾਂ ਨੂੰ ਵਾਲਾਂ ਤੋਂ ਧੂ ਕੇ ਗਲੀ ਤੱਕ ਲੈ ਕੇ ਆਏ ਆ। ਅਸੀਂ ਤਾਂ ਇਹੋ ਕਹਿੰਦੇ ਆ ਵੀ ਜੋ ਵੀ ਹੋ ਸਕਦਾ ਪੁਲਿਸ ਪ੍ਰਸ਼ਾਸਨ ਆਪਣਾ ਸਾਥ ਪੂਰਾ ਦੇਵੇ।
ਹਾਂਜੀ ਵੀਰੇ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕਰਨਵੀਰ ਸਿੰਘ ਜੀ। ਕਰਨ।
ਕਿੱਥੇ ਰਹਿੰਦੇ ਹੋ?
ਮੈਂ ਗਲੀ ਨੰਬਰ ਸਤਾਰਾਂ ਮਿਹਰਪੁਰ।
ਕੀ ਗੱਲਬਾਤ ਹੋਈ ਜਿਹੜਾ?
ਗੱਲਬਾਤ ਕੁਛ ਨਹੀਂ, ਇੱਦਾਂ ਹੀ ਇੱਦਾਂ ਜਿੱਦਾਂ ਮਾੜੀ ਮੋਟੀ ਖਲੋ ਕੇ ਬਹਿਸਬਾਜ਼ੀ ਹੋ ਜਾਂਦੀ ਜਾਂ ਕਿੱਦਾਂ ਜੋ ਵੀ, ਇਹਦੇ ਦੌਰਾਨ ਕੋਈ ਤੀਜਾ ਸ਼ਖਸ ਆ ਕੇ ਵਿੱਚ ਉਹ ਉਹ ਛੋਟੇ ਛਡਾਵਾ ਹੋਣ ਡਿਆ। ਮੈਂ ਵੀ ਉਸ ਟਾਈਮ ਮੌਕੇ 'ਤੇ ਉੱਥੇ ਮੌਜੂਦ ਸੀ ਤੇ ਇਹਨਾਂ ਨੂੰ ਮੈਂ ਕਿਹਾ ਕਿ ਨਹੀਂ ਛੱਡੋ, ਜੋ ਵੀ ਗੱਲਬਾਤ ਹੋਈ ਹੈ ਕਿ ਕਿਸੇ ਨਾਲ ਚਲੋ ਆਪਾਂ ਹਨਾ ਜੋ ਵੀ ਇੱਥੇ ਨਿਬੇੜੋ ਗੱਲ, ਜੋ ਬਾਤ ਜਿੱਦਾਂ ਜੋ ਵੀ ਹੈ। ਤੇ ਇਹਦੇ ਦੌਰਾਨ ਵਿੱਚ ਇੱਕ ਪੰਮਾ ਪੁਲਸੀ ਹੈਗਾ ਵਾ ਸੀ ਏ ਸਟਾਫ ਦਾ, ਉਹਦਾ ਮੁੰਡਾ ਵਾ, ਤੇ ਉਹਦੇ ਕਿਤੇ ਇੱਦਾਂ ਲੜਾਈ ਝਗੜੇ ਦੇ ਦੌਰਾਨ ਜਿੱਦਾਂ ਛੋਟੇ ਛਡਾ ਦੇ ਵਿੱਚ ਕੋਈ ਕੜਾ ਕੁੜਾ ਲੱਗ ਗਿਆ ਤਾਂ ਉਹਨੂੰ ਕੋਈ ਹੈ ਕਿ ਮੇਰੇ ਕੜਾ ਕਿਹਨੇ ਮਾਰਿਆ ਜਾਂ ਕਿੱਦਾਂ ਜੋ ਵੀ, ਉਹਦੇ ਦੌਰਾਨ ਆਪਣਾ ਇਹਨੂੰ ਉਹਦੇ ਨਾਲ ਉਹਨੂੰ ਐਂ ਲੱਗਾ ਕਿ ਜਾਂ ਇਹਨਾਂ ਨਾਲ ਹੋਈ ਹੋਈ ਆ ਜਾਂ ਕਿੱਦਾਂ।
ਉਹਨੇ ਆ ਸਾਡੇ ਘਰ ਦੇ ਬੂਹੇ ਤੋੜੇ।
ਉਹਨੇ ਫਿਰ ਜਿਹਦੀ ਕੋਈ ਗੱਲ ਸੀ ਉਹ ਮੁੰਡੇ ਦੇ ਨਾਲ ਲੱਗ ਕੇ, ਮੇਨ ਪੰਮੇ ਪੁਲਸੀਏ ਦਾ ਮੁੰਡਾ ਜਿਹੜਾ ਸੀ ਏ ਸਟਾਫ ਦੇ ਵਿੱਚ ਹੈਗਾ ਵਾ, ਤੇ ਆਪਣਾ ਪੰਮੇ ਪੁਲਸੀਏ ਦਾ ਮੁੰਡਾ ਨਾਲ ਉਹਦੇ ਨਾਲ ਕੋਈ ਪੰਦਰਾਂ ਤੋਂ ਵੀਹ ਜਾਣੇ ਸੀ ਜਿਨ੍ਹਾਂ ਤੋਂ ਨੰਗੇ ਹਥਿਆਰ ਸੀ ਸਾਰੇ, ਜਿੱਦਾਂ ਦਾਤਰ ਦੂਤਰ ਸਾਰਾ ਕੁਛ, ਕਿਰਪਾਨਾਂ ਜੋ ਵੀ ਹੈ। ਤੇ ਘਰ ਦੀ ਹਾਲਤ ਤੁਸੀਂ ਵੇਖ ਹੀ ਸਕਦੇ ਜੇ ਕਿ ਕੀ ਹਾਲਤ ਕੀਤੀ ਉਹਨਾਂ ਨੇ, ਕੀ ਨਹੀਂ ਕੀਤੀ ਜੋ ਵੀ ਹੈ। ਤੇ ਪੰਮੇ ਪੁਲਸੀਏ ਦਾ ਮੁੰਡਾ ਵਾ ਮੇਨ ਮੌਕੇ ਤੇ, ਜਿਹੜਾ ਮੇਨ ਵਿੱਚ ਹੈਗਾ ਪੰਮੇ ਪੁਲਸੀਏ ਦਾ ਮੁੰਡਾ ਜੇ ਜਿਹੜਾ ਸੀ ਸਟਾਫ ਦੇ ਵਿੱਚ, ਕੰਨੂ ਨਾਂ ਉਹਦਾ, ਠੀਕ ਹੈ। ਤੇ ਉਹਨਾਂ ਨੇ ਬਹੁਤ ਜ਼ਿਆਦਾ, ਵੇਖ ਸਕਦੇ ਤੁਸੀਂ, ਬਾਕੀ ਮੌਕਾ ਵਾਰਦਾਤ ਤੁਹਾਡੇ ਸਾਹਮਣੇ ਹੀ ਆ, ਤੁਸੀਂ ਵਿਖਾਤਾ ਵਾ ਜੋ ਵੀ ਜਿੱਦਾਂ ਵਾ ਕਿ ਆਪਾਂ ਕਹਿੰਦੇ ਕਿ ਜੋ ਵੀ ਸਖਤ ਤੋਂ ਸਖਤ ਇਹਦੇ ਤੇ ਕਾਰਵਾਈ ਕੀਤੀ ਜਾਏ।
ਘਰ ਅੰਦਰ ਕੌਣ ਕੌਣ ਸੀਗਾ ਜਦੋਂ?
ਘਰੇ ਸੀ ਅਸੀਂ, ਉਹ ਮੌਕੇ ਤੇ ਉਦੋਂ ਰਿਪੋਰਟ ਲਾਉਣ ਗਏ ਕਿ ਮਾਲੇ ਚੌਂਕੀ ਤੇ, ਤੇ ਘਰ ਆ ਅ, ਮੇਰੇ ਡੈਡੀ ਤੇ ਆਪਣਾ ਜਨਾਨੀਆਂ, ਮੇਰੀ ਸਿਸਟਰ ਆ ਦੋ, ਤੇ ਬਸ ਇਹੀ।
ਘਰ ਸਾਡੇ ਜੇ ਜਨਾਨੀ ਹੈ ਭਾਈ।
ਤੇ ਘਰੇ ਮਤਲਬ ਕਿ ਲੇਡੀਜ਼ ਸੀ ਸਾਰੀ ਜੋ ਵੀ, ਅਸੀਂ ਜੈਂਟਸ ਘਰ ਦੇ ਵਿੱਚ ਮੌਜੂਦਾ ਕੋਈ ਵੀ ਨਹੀਂ ਹੈਗੇ ਆ। ਤੇ ਸਾਡੇ ਗੈਰ ਮੌਜੂਦਗੀ ਦੇ ਵਿੱਚ ਇਹਨਾਂ ਨੇ ਆਹ ਕੰਮ ਕੀਤਾ ਜੇ ਆ ਕੇ। ਤੇ ਬਾਕੀ ਮੈਂ ਸੱਟ ਲੱਗੀ ਆ ਜੀ, ਉਹ ਗਏ ਹੋਏ ਆ ਚੌਂਕੀ ਸਾਰੇ ਜਾਣੇ ਆਪਾਂ।
ਸੱਟ ਤਾਂ ਨੀ ਲੱਗੀ ਕਿਸੇ ਦੇ? ਕਿਹਦੇ ਲੱਗੀ ਸੱਟ?
ਮੇਰੇ ਸਿਸਟਰ ਆ, ਉਹਨਾਂ ਦੇ ਲੱਗੀ ਆ।
ਕੀ ਵੱਜਿਆ ਉਹਨਾਂ ਦੇ?
ਪਤਾ ਨਹੀਂ ਕੀ ਵੱਜਿਆ, ਜਦੋਂ ਇਦਾਂ ਇੱਟੇ ਰੋੜੇ ਮਾਰਦੇ ਪਏ ਤੇ ਕਿਤੇ ਉਹ ਆਪਣੇ ਵੱਲੋਂ ਬੂਹਾ ਢੋਣ ਆਏ ਆ ਉਦੋਂ, ਤੇ ਉਹਨਾਂ ਦੇ ਉਦੋਂ ਉਹਦੇ ਦੌਰਾਨ ਉਹਨਾਂ ਦੇ ਸੱਟ ਲੱਗੀ।
ਟੋਟਲ ਕਿੰਨੇ ਕੁ ਜਾਣੇ ਆ?
ਟੋਟਲ ਲਮਸਮ ਕੋਈ ਪੰਦਰਾਂ ਸੋਲਾਂ ਜਾਣੇ ਆਪਾਂ ਕਹਿ ਸਕਦੇ ਹੈਗੇ।
ਕੀ ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ ਕਿ ਤੇ ਬਾਈ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਹੋਰ ਕੀ ਹੈ।
ਕੋਈ ਨਹੀਂ, ਮੈਂ ਯਾਰ ਐਵੇਂ ਕੋਈ ਮਜਬੂਰੀ ਆ, ਆਪਾਂ ਮਜਬੂ- ਮਜਬੂਰ ਕਰਦੇ ਆ।
ਕੀ ਤੁਸੀਂ ਦੱਸ ਦਿਓ, ਤੁਹਾਡੇ ਕੋਲ ਦਰਖਾਸਤ ਹੈ, ਕੀ ਗੱਲਬਾਤ ਹੋਈ ਹੈ?
ਸੀਪੀ ਸਾਹਿਬ ਕੋਲ ਪਰਮਿਸ਼ਨ ਲੈ ਆਇਓ ਪਹਿਲਾਂ ਐਡ ਕਰਨੀ।
ਕੀ ਗੱਲਬਾਤ ਹੋਈ ਜਿਹੜਾ ਝਗੜਾ ਹੈ?
ਮੈਂ ਸੀਪੀ ਸਾਹਿਬ ਦੇ ਹੁਕਮ ਤੋਂ ਬਿਨਾਂ ਜਾਂ ਐਸਐਚਓ ਦੇ ਹੁਕਮ ਤੋਂ ਬਿਨਾਂ ਨਹੀਂ ਕਰ ਸਕਦਾ ਕੋਈ।
ਸਰ, ਦਰਖਾਸਤ ਆਈ ਤੁਹਾਡੇ ਕੋਲ? ਦਰਖਾਸਤ ਤੁਹਾਡੇ ਕੋਲ ਆਈ। ਮਾਈਕ ਨੂੰ ਨਾ ਹੱਥ ਮਾਰੋ, ਮਾਈਕ ਨੂੰ ਨਾ ਹੱਥ ਮਾਰੋ।
ਦਰਖਾਸਤ ਆਈ ਆ, ਜੋ ਵੀ ਹੋਊਗਾ, ਰਿਜ਼ਲਟ ਆਊਗਾ, ਮੈਡੀਕਲ ਆਊਗਾ, ਉਹਦੇ ਮੁਤਾਬਕ ਕਾਰਵਾਈ ਕੀ ਨਾ ਕਰ ਯਾਰ, ਐਵੇਂ ਮਜਬੂਰ ਕਰਦਾ ਤੂੰ।
ਬਸ ਮਾਈਕ ਮਾਈਕ ਨੂੰ ਨਾ ਹੱਥ ਮਾਰੋ, ਮਾਈਕ ਨੂੰ ਨਾ ਹੱਥ ਮਾਰੋ।
ਆ ਫਿਰ ਮਜਬੂਰ ਕਰੀ ਜਾਣਾ ਤੂੰ ਮੈਨੂੰ।
ਕਿਉਂ ਮਜਬੂਰ ਕਰੀ ਜਾਂਦੇ ਆ?
ਹੋਰ ਕੀ ਆ?
ਤੁਹਾਡੇ ਕੋਲ ਦਰਖਾਸਤ ਹੈ, ਦੱਸੋ ਕੀ ਕਾਰਵਾਈ ਕਰਦੇ ਵਿੱਚ?
ਜੋ ਰਿਜ਼ਲਟ ਆਊਗਾ ਕਾਰਵਾਈ ਕਰ ਦਾਂਗੇ। ਪਹਿਲਾਂ ਸੀਪੀ ਸਾਹਿਬ ਕੋਲ ਮਨਜ਼ੂਰੀ ਲੈ ਕੇ ਆਓ, ਐਡ ਕਰਨੀ ਆ ਤੇ। ਸੀਪੀ ਸਾਹਿਬ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਮੈਂ ਕੋਈ ਗੱਲ- ਗੱਲ ਕਰ ਸਕਦਾ। ਆਪਾਂ ਜ਼- ਜ਼ਬਰਦਸਤੀ ਕਰਨ ਦੇ ਆ?
ਤੁਹਾਡੇ ਕੋਲ ਦਰਖਾਸਤ ਹੈ, ਅਸੀਂ ਤੁਹਾਨੂੰ ਜ਼ਬਰਦਸਤੀ ਕਾਹਦੀ ਕਰਨ ਦੇ ਆ?
ਮੈਂ ਮੇਰੇ ਨਾਲ ਜ਼ਬਰਦਸਤੀ ਆ ਨਾ ਕਰਨ ਦਿਆ ਆ ਜਾ ਮੇਰੇ ਕਾ ਆਪਣਾ ਕੰਮ।
ਜ਼ਬਰਦਸਤੀ ਕਾਹਦੀ ਕਰਦੇ ਆ? ਹੱਥ ਨਾ ਮਾਰ, ਹੱਥ ਨਾ ਮਾਰ।